ਭਾਰਤ ਅਤੇ ਆਸਟ੍ਰੇਲੀਆ ਵਿਚਾਲੇ ਪੂਨੇ 'ਚ ਖੇਡੇ ਗਏ ਟੈਸਟ ਸੀਰੀਜ਼ ਦੇ ਪਹਿਲੇ ਮੈਚ ਦੇ ਵਿੱਚ ਆਸਟ੍ਰੇਲੀਆ ਦੀ ਟੀਮ ਨੇ ਤਿੰਨ ਸੌ ਤੇਤੀ ਰਨ ਨਾਲ ਜਿੱਤ ਦਰਜ ਕੀਤੀ ਹੈ। ਫਿਰਕੀ ਗੇਂਦਬਾਜ਼ਾਂ ਲਈ ਚੰਗੀ ਸਾਬਿਤ ਹੋ ਰਹੀ ਪਿੱਚ ਤੇ ਟੀਮ ਇੰਡੀਆ ਦੂਜੀ ਪਾਰੀ 'ਚ ਇੱਕ ਸੌ ਸੱਤ ਰਨ ਤੇ ਢੇਰ ਹੋ ਗਈ। ਭਾਰਤ ਲਈ ਪੁਜਾਰਾ ਨੇ ਇਕੱਤੀ ਰਨ ਦੀ ਪਾਰੀ ਖੇਡੀ, ਪਰ ਬਾਕੀ ਦੇ ਬੱਲੇਬਾਜ਼ ਕਦ ਮੈਦਾਨ ਤੇ ਆਏ ਅਤੇ ਕਦੋਂ ਵਾਪਸ ਚਲੇ ਗਏ, ਇਸ ਦਾ ਪਤਾ ਹੀ ਨਹੀਂ ਲੱਗਿਆ। ਇਸ ਮੈਚ ਦੇ ਵਿੱਚ ਸਟੀਵ ਓਕੀਫ ਆਸਟ੍ਰੇਲੀਆ ਦੀ ਜਿੱਤ ਦੇ ਹੀਰੋ ਰਹੇ। ਆਸਟ੍ਰੇਲੀਆ ਲਈ ਸਟੀਵ ਓਕੀਫ ਨੇ ਦੂਜੀ ਪਾਰੀ 'ਚ ਛੇ ਵਿਕਟ ਹਾਸਲ ਕੀਤੇ। ਕੀਫ ਨੇ ਮੈਚ ਵਿੱਚ ਕੁੱਲ ਬਾਰਾਂ ਵਿਕਟ ਚਟਕਾਏ। ਇਸ ਜਿੱਤ ਦੇ ਨਾਲ ਆਸਟ੍ਰੇਲੀਆ ਨੇ ਸੀਰੀਜ਼ 'ਚ ਇੱਕ ਸਿਫਰ ਦੀ ਲੀਡ ਹਾਸਲ ਕਰ ਲਈ ਹੈ। ਇਸ ਤੋਂ ਪਹਿਲਾਂ ਆਸਟ੍ਰੇਲੀਆ ਦੀ ਟੀਮ ਦੂਜੀ ਪਾਰੀ 'ਚ ਦੋ ਸੌ ਪਚਾਸੀ ਰਨ ਤੇ ਆਲ ਆਊਟ ਹੋਈ। ਦੂਜੀ ਪਾਰੀ 'ਚ ਆਸਟ੍ਰੇਲੀਆ ਦੀ ਟੀਮ ਨੂੰ ਕਪਤਾਨ ਸਟੀਵਨ ਸਮਿਥ ਨੇ ਸੰਭਾਲਿਆ। ਸਮਿਥ ਨੇ ਸੈਂਕੜਾ ਠੋਕਿਆ। ਸਮਿਥ ਨੇ ਦੋ ਸੌ ਦੋ ਗੇਂਦਾਂ ਤੇ ਗਿਆਰਾਂ ਚੌਕਿਆਂ ਦੀ ਮਦਦ ਦੇ ਨਾਲ ਇੱਕ ਸੌ ਨੌਂ ਰਨ ਦੀ ਪਾਰੀ ਖੇਡੀ। ਰੈਨਸ਼ਾ, ਵੇਡ, ਮਾਰਸ਼ ਅਤੇ ਸਟਾਰਕ ਨੇ ਵੀ ਛੋਟੀਆਂ ਪਰ ਕਿਫਾਇਤੀ ਪਾਰੀਆਂ ਖੇਡੀਆਂ ਅਤੇ ਆਸਟ੍ਰੇਲੀਆ ਨੂੰ ਮਜ਼ਬੂਤ ਸਥਿਤੀ 'ਚ ਪਹੁੰਚਾਇਆ। ਭਾਰਤ ਲਈ ਅਸ਼ਵਿਨ ਨੇ ਚਾਰ ਅਤੇ ਜਡੇਜਾ ਨੇ ਤਿੰਨ ਵਿਕਟ ਹਾਸਲ ਕੀਤੇ। ਸਾਊਥ ਅਫਰੀਕੀ ਟੀਮ ਦੇ ਕਪਤਾਨ ਏ ਬੀ ਡਿਵਿਲੀਅਰਸ ਨੇ ਨਿਊਜ਼ੀਲੈਂਡ ਦੇ ਵਿਰੁੱਧ ਮੈਦਾਨ ਤੇ ਉਤਰਦੇ ਹੀ ਵੱਡਾ ਰਿਕਾਰਡ ਆਪਣੇ ਨਾਮ ਕੀਤਾ। ਨੌਂ ਹਜ਼ਾਰ ਸਕੋਰ ਪੂਰੇ ਕਰ ਡਿਵਿਲੀਅਰਸ ਸਭ ਤੋਂ ਘੱਟ ਦੋ ਸੌ ਪੰਜ ਪਾਰੀਆਂ 'ਚ ਕਾਰਨਾਮਾ ਕਰਨ ਵਾਲੇ ਬੱਲੇਬਾਜ਼ ਬਣ ਗਏ ਨੇ, ਜਿਨ੍ਹਾਂ ਸੌਰਵ ਗਾਂਗੁਲੀ, ਸਚਿਨ, ਰਿਕੀ ਪੌਂਟਿੰਗ ਅਤੇ ਧੋਨੀ ਨੂੰ ਵੀ ਪਛਾੜ ਦਿੱਤਾ। ਭਾਰਤ ਦੇ ਦਿੱਗਜ ਸਪਿਨ ਗੇਂਦਬਾਜ਼ ਹਰਭਜਨ ਸਿੰਘ ਦਾ ਕਹਿਣਾ ਹੈ ਕਿ ਉਹ ਨੌਜਵਾਨਾਂ ਨਾਲ ਜੁੜਨਾ ਚਾਹੁੰਦੇ ਨੇ ਅਤੇ ਇਸੇ ਕਾਰਨ ਉਹਨਾਂ T V reality show M T V Roadies Ring ਨਾਲ ਜੁੜਨ ਦੀ ਮਨਜ਼ੂਰੀ ਦਿੱਤੀ ਹੈ। ਸ਼ੋਅ ਦੇ ਵਿੱਚ ਹਰਭਜਨ ਸਿੰਘ ਨੂੰ ਇੱਕ ਸਮੂਹ ਦੇ ਅਗਵਾਈਕਰਤਾ ਦੇ ਰੂਪ 'ਚ ਵੇਖਿਆ ਜਾਏਗਾ। ਖਬਰਾਂ ਨੇ ਕਿ ਟੀਮ ਇੰਡੀਆ ਦੇ ਕਪਤਾਨ ਵਿਰਾਟ ਕੋਹਲੀ ਨੂੰ ਉੱਤਰਾਖੰਡ ਸਰਕਾਰ ਨੇ ਹੜ੍ਹ ਰਾਹਤ ਕੋਸ਼ ਦੇ ਵਿੱਚੋਂ ਪੈਸੇ ਦਿੱਤੇ ਨੇ। ਦਰਅਸਲ ਵਿਰਾਟ ਉੱਤਰਾਖੰਡ ਦੇ ਬ੍ਰਾਂਡ ਐਂਬੈਸਡਰ ਨੇ, ਜਿਨ੍ਹਾਂ ਉੱਤਰਾਖੰਡ ਟੂਰਿਜ਼ਮ ਲਈ ਇੱਕ ਵਿਗਿਆਪਨ ਸ਼ੂਟ ਕੀਤਾ, ਜਿਸ ਲਈ ਉਹਨਾਂ ਨੂੰ ਪੈਸੇ ਦਿੱਤੇ ਗਏ ਨੇ। ਅੰਗਰੇਜ਼ੀ ਅਖਬਾਰ ਦਾ ਟਾਈਮਜ਼ ਆਫ ਇੰਡੀਆ ਵਿੱਚ ਛਪੀ ਖਬਰ ਦੇ ਮੁਤਾਬਕ ਬੀਜੇਪੀ ਨੇਤਾ ਨੇ ਆਰਟੀਆਈ ਦਾਇਰ ਕਰ ਜਵਾਬ ਮੰਗਿਆ, ਜਦਕਿ ਉੱਤਰਾਖੰਡ ਸਰਕਾਰ ਨੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸ ਕੇ ਇਸ ਨੂੰ ਬੀਜੇਪੀ ਦੀ ਚਾਲ ਕਰਾਰ ਦਿੱਤਾ। ਉੱਥੇ ਕੋਹਲੀ ਦੇ ਏਜੰਟ ਮੁਤਾਬਕ ਅਜਿਹਾ ਕੋਈ ਲੈਣ ਦੇਣ ਨਹੀਂ ਹੋਇਆ।